ਦੁਨੀਆ ਤੁਹਾਡਾ ਹਾਲ ਚਾਲ ਪੁੱਛ ਕੇ ਵੀ ਤੁਹਾਡਾ ਦੁੱਖ ਨਾ ਸਮਝ ਸਕੀ। ਦੁਨੀਆ ਕਦੇ ਵੀ ਤੁਹਾਡੇ ਦੁੱਖ ਸੁੱਖ ਬਾਰੇ ਨਹੀਂ ਜਾਣ ਸਕਦੀ ਤੇ ਮਾਂ ਨੂੰ ਅੱਜ ਤੱਕ ਹਾਲ ਦੱਸਣ ਦੀ ਲੋੜ ਨਹੀਂ ਪਈ। ਮਾਂ ਆਪਦੇ ਬੱਚਿਆਂ ਬਾਰੇ ਸਭ ਕੁਝ ਜਾਣਦੀ ਹੈ। ਮਾਂ ਆਪਦੇ ਬੱਚਿਆਂ ਦੇ ਚਿਹਰੇ ਨੂੰ ਦੇਖ ਕੇ ਹੀ ਉਹਨਾਂ ਨੂੰ ਪਹਿਚਾਣ ਲੈਂਦੀ ਹੈ ਕਿ ਹੁਣ ਉਸਦੇ ਬੱਚੇ ਦੁੱਖ ਵਿੱਚ ਹਨ ਜਾਂ ਸੁੱਖ ਵਿੱਚ ਹਨ। ਬੱਚਿਆਂ ਨੂੰ ਕਦੇ ਵੀ ਆਪਦੀ ਮਾਂ ਨੂੰ ਦੁੱਖ ਸੁੱਖ ਦੱਸਣ ਦੀ ਲੋੜ ਨਹੀਂ ਪੈਂਦੀ, ਉਹ ਸਭ ਕੁਝ ਜਾਣਦੀ ਹੁੰਦੀ ਹੈ। ਜਿੰਨੀ ਇੱਜ਼ਤ ਸੱਸ ਆਪਦੇ ਜਵਾਈ ਨੂੰ ਦਿੰਦੀ ਹੈ, ਜੇ ਓਨੀ ਹੀ ਇੱਜ਼ਤ ਸੱਸ ਆਪਣੀ ਨੂੰਹ ਨੂੰ ਦੇਵੇ ਤਾਂ ਇਹ ਨੂੰਹ ਸੱਸ ਵਾਲਾ ਝਗੜਾ ਹੀ ਖਤਮ ਹੋ ਜਾਵੇ। ਸੱਸ ਆਪਦੀ ਨੂੰਹ ਨੂੰ ਆਪਦੀ ਧੀ ਹੀ ਸਮਝਣਾ ਚਾਹੀਦਾ ਹੈ। ਸੱਸ ਅਤੇ ਨੂੰਹ ਵਿੱਚ ਕਦੇ ਵੀ ਵੈਰ ਵਿਰੋਧਤਾ ਨਹੀਂ ਹੋਣੀ ਚਾਹੀਦੀ। ਹਮੇਸ਼ਾ ਦੋਨਾਂ ਨੂੰ ਹੀ ਪਿਆਰ ਨਾਲ ਰਹਿਣਾ ਚਾਹੀਦਾ ਹੈ, ਤਾਂ ਹੀ ਘਰ ਵਿੱਚ ਖੁਸ਼ੀਆਂ ਨਾਲ ਭਰਿਆ ਰਹਿੰਦਾ ਹੈ। ਜਿਸ ਤਰ੍ਹਾਂ ਸੱਸ ਆਪਦੇ ਜਵਾਈ ਨੂੰ ਪਿਆਰ ਕਰਦੀ ਹੈ, ਉਸੇ ਤਰ੍ਹਾਂ ਹੀ ਸੱਸ ਨੂੰ ਆਪਦੀ ਨੂੰਹ ਨਾਲ ਓਨਾ ਹੀ ਪਿਆਰ ਕਰਨਾ ਚਾਹੀਦਾ ਹੈ। ਜ਼ਿੰਦਗੀ ਵਿੱਚ ਇਹਨਾਂ ਦੋ ਚੀਜ਼ਾਂ ਬਿਨਾਂ ਘਰਾਂ ਵਿੱਚ ਵਾਧਾ ਨਹੀਂ ਹੁੰਦਾ। ਜਿਹਦੇ ਘਰ ਵਿੱਚ ਧੀ ਨਹੀਂ ਤਾਂ ਉਹ ਇਨਸਾਨ ਕਦੇ ਵੀ ਸੁਧਰਦਾ ਨਹੀਂ। ਜਿਸ ਘਰ ਵਿੱਚ ਧੀ ਹੁੰਦੀ ਹੈ, ਉਸ ਇਨਸਾਨ ਨੂੰ ਦੁਨੀਆ ਵਿੱਚ ਰਹਿਣ ਦੀ ਅਕਲ ਆ ਜਾਂਦੀ ਹੈ। ਇਨਸਾਨ ਨੂੰ ਤੇ ਨੂੰਹ ਤੇ ਧੀ ਨੂੰ ਇੱਕ ਹੀ ਰੂਪ ਵਿੱਚ ਦੇਖਣਾ ਚਾਹੀਦਾ ਹੈ। ਜਿਸ ਘਰ ਵਿੱਚ ਨੂੰਹ ਤੇ ਧੀ ਖੁਸ਼ ਰਹਿੰਦੀਆਂ ਹੋਣ, ਉਹ ਘਰ ਬਹੁਤ ਹੀ ਭਾਗਾਂ ਨਾਲ ਭਰਿਆ ਹੁੰਦਾ ਹੈ। ਉਸ ਘਰ ਵਿੱਚ ਕਦੇ ਵੀ ਕੋਈ ਦੁੱਖ ਤਕਲੀਫ ਨਹੀਂ ਆਉਂਦਾ। ਸਾਨੂੰ ਆਪਦੀ ਨੂੰਹ ਨੂੰ ਆਪਦੀ ਧੀ ਜਿੰਨਾ ਹੀ ਪਿਆਰ ਕਰਨਾ ਚਾਹੀਦਾ ਹੈ। ਕਦੇ ਵੀ ਆਪਦੀ ਨੂੰਹ ਨੂੰ ਨਫ਼ਰਤ ਨਹੀਂ ਕਰਨੀ ਚਾਹੀਦੀ। ਧੀਆਂ ਆਪਦੇ ਮਾਂ-ਬਾਪ ਦੀ ਜ਼ਿੰਦਗੀ ਵਿੱਚ ਬਹੁਤ ਹੀ ਖਾਸ ਹੁੰਦੀਆਂ ਨੇ, ਕਿਉਂਕਿ ਅਸੀਂ ਧੀਆਂ ਨੂੰ ਪੁੱਤ ਕਹਿ ਕੇ ਬੁਲਾ ਸਕਦੇ ਹਾਂ, ਪਰ ਪੁੱਤ ਨੂੰ ਕਦੇ ਵੀ ਧੀ ਕਹਿ ਕੇ ਨਹੀਂ ਬੁਲਾ ਸਕਦੇ। ਮਾਂ-ਬਾਪ ਦਾ ਧੀਆਂ ਹਮੇਸ਼ਾ ਪੁੱਤਾਂ ਨਾਲੋਂ ਵੱਧ ਕਰਦੀਆਂ ਹਨ। ਧੀਆਂ ਆਪਦੇ ਮਾਂ-ਬਾਪ ਨੂੰ ਕਦੇ ਵੀ ਕੋਈ ਦੁੱਖ ਤਕਲੀਫ ਨਹੀਂ ਦਿੰਦੀਆਂ। ਮਾਂ-ਬਾਪ ਵੀ ਹਮੇਸ਼ਾ ਆਪਦੀਆਂ ਧੀਆਂ ਨੂੰ ਪੁੱਤ ਕਹਿ ਕੇ ਹੀ ਬੁਲਾਉਂਦੇ ਰਹਿੰਦੇ ਹਨ। ਇੱਕ ਮਾਂ-ਬਾਪ ਨੂੰ ਅਸਲੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਉਹਨਾਂ ਦੀ ਧੀ ਸਹੁਰਿਆਂ ਤੋਂ ਹੱਸਦੀ ਹੋਈ ਘਰ ਆਪਦੇ ਮਾਂ-ਬਾਪ ਨੂੰ ਮਿਲਣ ਆਉਂਦੀ ਹੈ।
ਮਾਂ-ਬਾਪ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਉਹਨਾਂ ਦੀ ਧੀ ਆਪਦੇ ਸਹੁਰੇ ਘਰ ਵਿੱਚ ਖੁਸ਼ ਰਹਿੰਦੀ ਹੈ। ਫਿਰ ਉਸ ਟਾਈਮ ਉਸ ਧੀ ਦੇ ਮਾਂ-ਬਾਪ ਵੀ ਆਪਦੀ ਜ਼ਿੰਦਗੀ ਵਿੱਚ ਓਨੇ ਹੀ ਖੁਸ਼ ਰਹਿੰਦੇ ਹਨ। ਜੰਮੀ ਸੀ ਮੈਂ ਚਾਵਾਂ ਨਾਲ, ਕਿਉਂ ਪਿਆਰ ਇੰਨਾ ਪੈ ਜਾਂਦਾ ਮਾਵਾਂ ਨਾਲ। ਦੁੱਖ ਬੜਾ ਲੱਗਦਾ ਜਦੋਂ ਕੋਈ ਅਜਨਬੀ ਲੈ ਜਾਂਦਾ ਲੈ ਕੇ ਚਾਰ ਲਾਵਾਂ ਨਾਲ। ਇਹ ਤਾਂ ਇੱਕ ਦੁਨੀਆ ਵਿੱਚ ਚੱਲ ਰਿਹਾ ਰੀਤੀ ਰਿਵਾਜ ਹੈ। ਸਾਨੂੰ ਇਸ ਰੀਤੀ ਰਿਵਾਜ ਨਾਲ ਹੀ ਦੁਨੀਆ ਵਿੱਚ ਚੱਲਣਾ ਪੈਂਦਾ ਹੈ। ਜਿਵੇਂ ਕਿ ਧੀ ਨੂੰ ਜਨਮ ਦੇਣ ਵਾਲੀ ਮਾਂ ਹੋਰ ਹੁੰਦੀ ਹੈ ਤੇ ਅੱਗੇ ਜਿੱਥੇ ਉਹ ਧੀ ਵਿਆਹੀ ਜਾਂਦੀ ਹੈ, ਜੋ ਉਸ ਦੀ ਸੱਸ ਹੁੰਦੀ ਹੈ, ਧੀ ਨੂੰ ਉਸ ਸੱਸ ਨੂੰ ਹੀ ਮਾਂ ਸਮਝਣਾ ਪੈਂਦਾ ਹੈ। ਧੀ ਦੇ ਸਹੁਰੇ ਘਰ ਹੀ ਉਸ ਦੀ ਸੱਸ ਉਸ ਦੀ ਮਾਂ ਦਾ ਰੂਪ ਹੀ ਹੁੰਦੀ ਹੈ। ਹੋਰ ਕਿਸੇ ਨਾਲ ਨਹੀਂ ਹੁੰਦੀਆਂ ਜੋ ਮਾਂ ਨਾਲ ਹੋਣ ਸਲਾਹਾਂ। ਧੀ ਦੀਆਂ ਪੀੜਾਂ ਨੂੰ ਨੇੜਿਓਂ ਸਿਰਫ ਸਮਝਦੀਆਂ ਮਾਵਾਂ। ਜ਼ਿੰਦਗੀ ਵਿੱਚ ਹੋਰ ਕੋਈ ਵੀ ਰਿਸ਼ਤੇਦਾਰ ਜਾਂ ਕਰੀਬੀ ਯਾਰ ਦੋਸਤ ਉਸ ਧੀ ਦੀਆਂ ਪੀੜਾਂ ਨੂੰ ਨਹੀਂ ਸਮਝ ਸਕਦੇ, ਜੋ ਉਸ ਧੀ ਦੀ ਮਾਂ ਹੀ ਉਸ ਦੀਆਂ ਪੀੜਾਂ ਨੂੰ ਸਮਝ ਸਕਦੀ ਹੈ। ਇੱਕ ਮਾਂ ਹੀ ਹੁੰਦੀ ਹੈ ਜੋ ਆਪਣੀ ਧੀ ਦਾ ਹਰ ਦੁੱਖ ਸੁੱਖ ਸੁਣਦੀ ਹੈ ਤੇ ਮਾਂ ਹੀ ਆਪਣੀ ਧੀ ਨੂੰ ਇਸ ਦੁਨੀਆ ਵਿੱਚ ਵਿਚਰਨ ਦੀ ਪ੍ਰੇਰਨਾ ਦਿੰਦੀ ਹੈ। ਧੀ ਦਾ ਮਨ ਹਲਕਾ ਆਪਦੀ ਮਾਂ ਨਾਲ ਹੀ ਗੱਲਾਂ ਕਰਕੇ ਹੁੰਦਾ ਹੈ। ਧੀ ਹੋਰ ਕਿਸੇ ਨਾਲ ਵੀ ਆਪਦੇ ਮਨ ਦੀਆਂ ਗੱਲਾਂ ਨਹੀਂ ਕਰ ਸਕਦੀ।